ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਭਾਈ ਗੁਰਪ੍ਰੀਤ ਸਿੰਘ ਜੀ ਦੇ ਸੱਦੇ ਤੇ ਅੱਜ ਇੱਥੇ ਆਣਾ ਹੋਇਆ ਹੈ ਔਰ ਇਹ ਜਾਣ ਕੇ ਬੜੀ ਹੈਰਤ ਹੋਈ ਇਹਨਾਂ ਦੇ ਆਣ ਤੇ ਪਰਸੋਂ ਲੁਧਿਆਣੇ ਕਿ ਇੱਕ ਗੁਰਸਿੱਖ ਬੰਦਾ ਪਿਛਲੇ 257 ਦਿਨਾਂ ਤੋਂ, ਫੌਜੀ ਗੁਰਜੀਤ ਸਿੰਘ ਜੀ, ਉਹ ਪੰਜਾਬ ਦੇ ਮੂਲ ਰਿਵਾਇਤਾਂ ਦੇ ਮੁਤਾਬਕ ਸਾਰੇ ਹੀ ਧਾਰਮਿਕ ਮੁਕੱਦਸ ਗ੍ਰੰਥਾਂ ਦੀਆਂ ਔਰ ਅਲੱਗ-ਅਲੱਗ ਧਰਮ ਦੇ ਜੋ ਵੀ ਅਸਥਾਨ ਨੇ, ਉਹਨਾਂ ਦੀਆਂ ਜੋ ਵੀ ਆਸਥਾਵਾਂ ਨੇ, ਉਹਨਾਂ ਨੂੰ ਜਦ ਜਦ ਵੀ ਕੋਈ ਬੰਦਾ ਠੇਸ ਪਹੁੰਚਾ ਕੇ ਲੋਕਾਂ ਦੇ ਦਿਲਾਂ ਨੂੰ ਤਕਲੀਫ ਪਹੁੰਚਾਉਂਦਾ ਹੈ, ਉਹਦੇ ਖਿਲਾਫ ਇੱਕ ਸਖਤ ਕਾਨੂੰਨ ਜਿਹੜਾ ਚਾਹੁੰਦੇ ਨੇ। ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਧਰਤੀ ਹੈ, ਉਹ ਪਹਿਲੇ ਦਿਨ ਤੋਂ ਹੀ ਸਰਵ ਧਰਮ ਏਕਤਾ ਦੀ ਪ੍ਰਤੀਕ ਹੈ। ਅਗਰ ਆਪਾਂ ਇਕੱਲੀ ਪੰਜਾਬ ਦੀ ਰਵਾਇਤਾਂ ਦੀ ਗੱਲ ਕਰਦੇ ਹਾਂ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਮੁਸਲਮਾਨ ਤੇ ਹਿੰਦੂ ਭਰਾ ਉਹਨਾਂ ਦੀ ਸੱਜੀਆਂ ਖੱਬੀਆਂ ਬਾਹਾਂ ਵਾਂਗੂੰ ਉਹਨਾਂ ਦੇ ਨਾਲ ਰਹੇ ਨੇ। ਔਰ ਮੈਂ ਤੁਹਾਨੂੰ ਇਸ ਮੋਰਚੇ 'ਚ ਵੀ ਯਕੀਨ ਦਿਵਾਨਾ ਕਿ ਸਿੱਖ ਪੰਥ ਦਾ ਇੱਕ ਆਗੂ, ਸਿੱਖ ਪੰਥ ਦਾ ਇੱਕ ਗੁਰਸਿੱਖ ਜਦ ਇਸ ਮੋਰਚੇ ਨੂੰ ਲੈ ਕੇ ਅੱਗੇ ਵਧ ਰਿਹਾ ਹੈ ਤੇ ਪੰਜਾਬ ਦੇ ਮੁਸਲਮਾਨ ਤੇ ਹਿੰਦੂ ਭਰਾ ਉਸੇ ਤਰ੍ਹਾਂ ਇਹਨਾਂ ਦੇ ਨਾਲ ਡਟ ਕੇ ਖੜਨਗੇ ਜਿਸ ਤਰ੍ਹਾਂ ਮੁਗਲ ਸਾਮਰਾਜ ਦੇ ਖਿਲਾਫ ਖੜੇ।
ਸਤਿ ਸ੍ਰੀ ਅਕਾਲ।
ਇੱਥੇ ਮੇਰੇ ਤੋਂ ਪਹਿਲਾਂ ਕੁਝ ਲੋਕਾਂ ਨੇ ਵਿਚਾਰਾਂ ਕੀਤੀਆਂ ਕਿ ਮੋਰਚੇ 'ਚ ਲੋਕੀ ਬਹੁਤ ਘੱਟ ਨੇ। ਇਹ ਘੱਟ ਲੋਕ ਹੀ ਮੋਰਚਾ ਲਾਉਂਦੇ ਨੇ ਤੇ ਫਤਿਹ ਵੀ ਘੱਟ ਹੀ ਕਰਦੇ ਨੇ। ਮੁਲਕ ਤਾਂ 57 ਸਾਡੇ ਕੋਲ, ਕੱਲੇ ਈਰਾਨ ਨੇ ਫਤਿਹ ਕੀਤੀ ਹੈ। ਇਸ ਲਈ ਇਹ ਕਦੀ ਪਰਵਾਹ ਨਹੀਂ ਕਰਨੀ ਕਿ ਅਸੀਂ ਘੱਟ ਹਾਂ, ਘੱਟ ਗਿਣਤੀਆਂ ਵਾਲੀ ਮੋਰਚਾ ਫਤਿਹ ਕਰਦੇ ਹਾਂ ਔਰ ਇਹ ਮੋਰਚਾ ਇਨਸ਼ਾਅੱਲਾ ਤਾਲਾ ਫਤਿਹ ਹੋ ਕੇ ਰਹੇਗਾ।
ਬੋਲੇ ਸੋ ਨਿਹਾਲ।
ਪੰਜਾਬ ਦੀ ਜਿਹੜੀ ਸਰਕਾਰ ਹੈ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਅਧਿਵੇਸ਼ਨ ਬੁਲਾ ਕੇ ਇੱਕ ਮਤਾ ਪਾਸ ਕਰੋ ਕੇਂਦਰ ਸਰਕਾਰ ਦੇ ਨਾਮ, ਕਿਉਂਕਿ ਬਹੁਤ ਘੱਟ ਲੋਕ ਇਹ ਜਾਣਦੇ ਕਿ ਜਿਹੜਾ ਕਾਨੂੰਨ ਬਣਨਾ, ਜਿਹੜਾ ਅਦਾਲਤਾਂ ਦੇ ਵਿੱਚ ਜਿਹੜਾ ਕਾਨੂੰਨ ਆਣਾ ਹੈ, ਉਹ ਭਾਰਤ ਦੀ ਪਾਰਲੀਮੈਂਟ ਤੋਂ ਆਣਾ, ਵਿਧਾਨ ਸਭਾ ਤੋਂ ਨਹੀਂ ਆਣਾ। ਲੇਕਿਨ ਸਾਡੀ ਵਿਧਾਨ ਸਭਾ ਨੂੰ ਇਹ ਚਾਹੀਦਾ ਹੈ ਕਿ ਉਹ ਭਾਈ ਗੁਰਜੀਤ ਸਿੰਘ ਫੌਜੀ ਦੀ ਰਾਏ ਦੇ ਮੁਤਾਬਕ ਇੱਕ ਢੁਕਵੇਂ ਕਾਨੂੰਨ ਦੀ ਸਿਫਾਰਿਸ਼ ਜਿਹੜੀ ਹੈ, ਉਹ ਕੇਂਦਰ ਸਰਕਾਰ ਨੂੰ ਕਰੋ, ਤਾਂ ਕਿ ਜਦ ਤੁਸੀਂ ਸਾਡੇ ਨਾਲ ਡਟ ਕੇ ਖੜੇ ਹੋਵੋਗੇ, ਅਸੀਂ ਪੂਰੇ ਦੇਸ਼ ਦੇ ਲੋਕਾਂ ਨੂੰ ਇੱਕ ਸੁਨੇਹਾ ਦੇ ਸਕਾਂਗੇ ਕਿ ਪੰਜਾਬ ਔਰ ਪੰਜਾਬ ਦੇ ਲੋਕ ਔਰ ਖਾਸ ਕਰ ਸਿੱਖ ਪੰਥ ਕੱਲ੍ਹ ਵੀ ਗੁੰਡਾ ਰਾਜ ਦੇ ਖਿਲਾਫ ਸੀ, ਅੱਜ ਵੀ ਇੱਥੇ ਦੇ ਲੋਕ ਗੁੰਡਾ ਰਾਜ ਦੇ ਖਿਲਾਫ ਖੜੇ ਨੇ ਡਟ ਕੇ।
ਬੋਲੇ ਸੋ ਨਿਹਾਲ।
ਔਰ ਇਸ ਕਾਨੂੰਨ ਦੇ ਵਿੱਚ ਮੈਂ ਜ਼ਰੂਰ ਕਹਿਣਾ ਚਾਹੁੰਦਾ, ਮੈਨੂੰ ਪਤਾ ਲੱਗਿਆ ਹੈ, ਭਾਈ ਗੁਰਪ੍ਰੀਤ ਸਿੰਘ ਜੀ ਹੋਣਾਂ ਨੇ ਦੱਸਿਆ, ਜਿਹੜੇ ਇਸ ਮੋਰਚੇ ਦੇ ਕੋਆਰਡੀਨੇਟਰ ਨੇ, ਕਿ ਇੱਕ ਮੁਸੱਵਦਾ ਕਾਨੂੰਨ ਦਾ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਦਿੱਤਾ ਹੈ। ਇੱਥੇ ਦੇ ਲੋਕਲ ਮਿਨਿਸਟਰ ਨੇ ਅਮਨ ਅਰੋੜਾ ਜੀ, ਉਹਨਾਂ ਨਾਲ ਇਹਨਾਂ ਦੀ ਗੱਲ ਹੋਈ ਹੈ ਔਰ ਉਹਦਾ ਮੁਸੱਵਦਾ ਸਰਕਾਰ ਦੇ ਟੇਬਲ ਤੱਕ ਪਹੁੰਚਿਆ ਹੈ। ਲੇਕਿਨ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਸ ਮੁਸੱਵਦੇ ਦੇ ਵਿੱਚ ਇਹ ਜ਼ਰੂਰ ਲਿਖੋ ਕਿ ਅਗਰ ਕੋਈ ਵੀ ਬੰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਹੈ, ਜਿੱਦਾਂ ਕਿ ਬਰਗਾੜੀ ਸਮੇਂ ਹੋਈ, ਔਰ ਅਫਸੋਸ ਹੈ ਕਿ ਪਿਛਲੀਆਂ ਸਰਕਾਰਾਂ ਜਿਨ੍ਹਾਂ ਦਾ ਕੰਮ ਬਣਦਾ ਸੀ ਉਹਨਾਂ ਨੂੰ ਸਜ਼ਾ ਦੇਣਾ, ਉਹਨਾਂ ਨੇ ਟਾਈਮ ਟਪਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਜਿਸ ਤਰ੍ਹਾਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਫਿਰ ਮਲੇਰਕੋਟਲੇ ਦੇ ਆਸ-ਪਾਸ ਕੁਰਾਨ ਪਾਕ ਦੀ ਬੇਅਦਬੀ ਹੋਈ, ਸ਼੍ਰੀ ਪਵਿੱਤਰ ਗੀਤਾ ਜੀ ਦੀ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਦਫਾ ਬੇਅਦਬੀ ਹੋਈ, ਇੱਕ ਗਿਰਜੇ ਘਰ ਦੀ ਹੋਣੀ ਮੇਰੇ ਸਾਹਮਣੇ ਉਹ ਗੱਲ ਕਰਕੇ ਗਏ ਨੇ। ਕਾਨੂੰਨ ਬਣਾਉਂਦੇ ਹੋ, ਸਜ਼ਾ ਦਿੰਦੇ ਹੋ, ਜੇਲ੍ਹ 'ਚ ਭੇਜਦੇ ਹੋ, ਕੁਝ ਨਹੀਂ ਹੋਣਾ ਜਦ ਤੱਕ 15 ਦਿਨ ਦੇ ਵਿੱਚ ਕਾਨੂੰਨ ਦੇ ਫੈਸਲੇ ਦਾ ਇੱਕ ਮੁਸੱਵਦਾ ਤਿਆਰ ਨਹੀਂ ਹੁੰਦਾ ਕਿ ਅਗਰ ਕੋਈ ਬੇਅਦਬੀ ਕਰਦਾ ਹੈ, 15 ਦਿਨ 'ਚ ਸਜ਼ਾ ਦੇਵਾਂਗੇ, ਔਰ ਸਜ਼ਾ ਦੇਣ ਲਈ ਉਸੀ ਕੌਮ ਦੇ ਲੋਕਾਂ ਨੂੰ ਇਖਤਿਆਰ ਦਿੱਤਾ ਜਾਵੇ ਕਿ ਗੱਦਾਰ ਨੂੰ ਚੌਂਕ 'ਚ ਖੜ੍ਹ ਕੇ ਫਾਂਸੀ ਦਿਓ, ਤਦ ਤੱਕ ਬੇਅਦਬੀਆਂ ਰੁਕਣ ਵਾਲੀਆਂ ਨਹੀਂ। ਇਸ ਕਾਨੂੰਨ ਦੇ ਮੁਤਾਬਕ ਲੈ ਕੇ ਆਓ ਗੱਲ ਨੂੰ ਕਿ ਅਗਰ ਕੋਈ ਬੇਅਦਬੀ ਕਰੇਗਾ ਤੇ ਉਹਨੂੰ ਸਰੇ ਬਾਜ਼ਾਰ ਅਦਾਲਤ ਤੋਂ ਸਜ਼ਾ ਤੋਂ ਬਾਅਦ ਬਾਜ਼ਾਰ 'ਚ ਫਾਂਸੀ ਦੇਵਾਂਗੇ।
ਜੈਕਾਰਾ ਬੁਲਾਓ ਜੀ, ਹੱਥ ਖੜੇ ਕਰਕੇ ਬੋਲੇ ਸੋ ਨਿਹਾਲ।
ਤੇ ਇਸ ਲਈ ਪੰਜਾਬ ਦੀ ਤਾਂ ਰਵਾਇਤਾਂ 'ਚ ਹੈ, ਸਾਡੀਆਂ ਰਵਾਇਤਾਂ 'ਚ ਇਹ ਗੱਲ ਸ਼ਾਮਲ ਹੈ। ਗੁਰੂ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਸੀ, ਸ਼ਾਇਦ ਤੁਸੀਂ ਭੁੱਲ ਗਏ। ਅਸੀਂ ਤਾਂ ਵਕਤ ਦੀ ਹਕੂਮਤਾਂ ਦੀ ਅੱਖ 'ਚ ਅੱਖ ਮਿਲਾ ਕੇ ਗੱਲ ਕਰਨ ਵਾਲੇ ਲੋਕ ਹਾਂ। ਪੰਜਾਬ ਦੇ ਲੋਕਾਂ ਦੀ ਇਹ ਰਵਾਇਤ ਹੈ। ਔਰ ਜਿਹੜੇ ਲੋਕ ਸਿਰਫ ਇਹ ਸਮਝਦੇ ਕਿ ਪੰਜਾਬ 'ਚ ਕੋਈ ਭਾਈਚਾਰਾ ਤੋੜ ਲਵਾਂਗੇ, ਸਿੱਖਾਂ 'ਚ ਔਰ ਹਿੰਦੂਆਂ 'ਚ, ਮੁਸਲਮਾਨਾਂ 'ਚ ਜਾਂ ਦਲਿਤ ਭਾਈਚਾਰੇ 'ਚ ਜਾਂ ਈਸਾਈਆਂ 'ਚ ਜਾਂ ਬੋਧੀਆਂ 'ਚ, ਜੈਨੀਆਂ 'ਚ, ਸਾਡੀ ਮਿੱਟੀ ਜਿਹੜੀ ਹੈ, ਇਹਦੇ 'ਚ ਨਫ਼ਰਤ ਲਈ ਕੋਈ ਜਗ੍ਹਾ ਨਹੀਂ ਹੈ। ਅਸੀਂ ਆਪਣੇ ਖੇਤਾਂ 'ਚ ਕਦੀ ਜੰਗਲ ਨਹੀਂ ਉਗਣ ਦਿੱਤਾ, ਹਮੇਸ਼ਾ ਅਸੀਂ ਮਿੱਠੀ ਕਣਕ ਉਗਾਈ ਦੀ ਹੈ ਔਰ ਸਾਰੀ ਦੁਨੀਆ ਦੇ ਨੂੰ ਇੱਕੋ ਹੀ ਭਾਂਡੇ 'ਚ ਬਹਿ ਕੇ ਖਵਾਈ ਦੀ। ਪੰਜਾਬ 'ਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ।
ਸ੍ਰੀ ਅਕਾਲ।
ਸਮਾਣੇ ਦੇ ਜਿਹੜੇ ਮੁਸਲਮਾਨ ਨੇ, ਬਹਾਦਰ ਖਾਨ ਸਾਹਿਬ ਪਟਿਆਲੇ ਤੋਂ ਮੇਰੇ ਨਾਲ ਆਏ ਹੋਏ ਨੇ, ਦਿਲਬਰ ਸੁਹਾਨੀਆ ਜੀ ਬਾਦਸ਼ਾਹਪੁਰ ਤੋਂ ਨੇ। ਮੈਂ ਤੁਹਾਨੂੰ ਇੱਕ ਵਾਰ ਫਿਰ ਯਕੀਨ ਦਵਾਨਾ ਕਿ ਜਦ ਤੱਕ ਮੋਰਚਾ ਚੱਲੇਗਾ, ਤੁਸੀਂ ਸਾਨੂੰ ਬਾਰ-ਬਾਰ ਬੁਲਾਓਗੇ, ਅਸੀਂ ਬਾਰ-ਬਾਰ ਆਵਾਂਗੇ। ਪੰਜਾਬ ਦੇ ਸਰਬ ਧਰਮਾਂ ਦੇ ਮੁਖੀਆਂ ਨੂੰ ਬੁਲਾਓਗੇ, ਅਸੀਂ ਉਹਨਾਂ ਦੇ ਵੀ ਗੋਡਿਆਂ ਦੇ ਨਾਲ, ਮੋਢੇ ਨਾਲ ਮੋਢਾ ਜੋੜ ਕੇ, ਉਹਨਾਂ ਦੇ ਗੋਡਿਆਂ ਕੋਲ ਥੱਲੇ ਜ਼ਮੀਨ ਤੇ ਬਹਿ ਕੇ, ਜਦ ਤੱਕ ਸਾਡੀ ਜ਼ਰੂਰਤ ਹੋਏਗੀ ਇਸ ਮੋਰਚੇ ਨੂੰ ਫਤਿਹ ਕਰਨ ਦੇ ਲਈ ਸਰਦਾਰ ਗੁਰਜੀਤ ਸਿੰਘ ਫੌਜੀ ਦੇ ਨਾਲ ਖੜ੍ਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਸਰਕਾਰ ਜਿਹੜੀ ਹੈ ਇਸ ਆਵਾਜ਼ ਨੂੰ, ਇਸ ਜ਼ਰੂਰਤ ਨੂੰ ਸਮਝਦੇ ਹੋਏ ਜਲਦੀ ਢੁਕਵਾਂ ਕਾਨੂੰਨ ਜਿਹੜਾ ਬਣਾਏਗੀ। ਇਹਨਾਂ ਹੀ ਅੱਖਰਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਿੱਖ ਪੰਥ ਦਾ ਇੱਕ